ਪੱਚੀ ਨਵੰਬਰ ਸਾਲ ਦੋ ਹਜ਼ਾਰ ਪੱਚੀ, ਸਮਾਂ ਸਵੇਰ ਦੇ ਅੱਠ ਵੱਜ ਗਏ ਤੇ ਆਪਾਂ ਰੈਡੀ ਸ਼ੈਡੀ ਹੋ ਗਏ ਸੀਗੇ, ਸਮਾਨ ਆਪਾਂ ਬੰਨ੍ਹ ਲਿਆ ਸਾਰਾ। ਐਤਕੀ ਆਪਾਂ ਮੂਹਰੇ ਬੈਨਰ ਬੂਨਰ ਵੀ ਲਾਏ ਆ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਹਾੜਾਂ ਦੀ ਕਰਾਉਣੇ ਆ ਸੈਰ ਇਸ ਵਾਰ। ਤੇ ਬਾਕੀ ਅੱਜ ਆਪਣਾ ਹੈਗਾ ਸਫ਼ਰ ਦਾ ਤੀਜਾ ਦਿਨ। ਆਪਾਂ ਰਾਤ ਰੁਕੇ ਸੀਗੇ ਚੰਡੀਗੜ੍ਹ, ਅੱਜ ਆਪਾਂ ਇੱਥੋਂ ਚਾਲੇ ਪਾਵਾਂਗੇ। ਅੱਜ ਆਪਣਾ ਮਸਾਂ ਤੀਹ ਚਾਲੀ ਕਿਲੋਮੀਟਰ ਦਾ ਸਫ਼ਰ ਨਿਕਲੂਗਾ, ਕਿਉਂਕਿ ਪਹਾੜੀ ਸਫ਼ਰ ਤੇ ਆਪਾਂ ਹੋ ਵੀ ਲੇਟ ਜਾਣਾ। ਡਿਕੈਥਲੋਨ ਤੋਂ ਥੋੜ੍ਹਾ ਜਿਹਾ ਸਮਾਨ ਲੈਣਾ ਤੇ ਦੂਜਾ ਆਪਾਂ ਲੈਣੀ ਹੈਗੀ ਆ ਇੱਕ ਸਲੀਪਿੰਗ ਬੈਗ ਲੈਣਾ, ਕਿਉਂਕਿ ਠੰਡ ਹੈਗੀ ਉੱਥੇ। ਬਾਕੀ ਇੱਥੇ ਵਧੀਆ ਸੀ, ਕੋਈ ਕਿਰਾਇਆ ਨਹੀਂ ਸੀਗਾ, ਵਧੀਆ ਸੀਗਾ ਸਹੂਲਤ। ਤੇ ਰੋਟੀ ਆਪਾਂ ਰਾਤ ਛਕ ਲਈ ਸੀਗੀ ਜਿਹੜੀ ਲੈ ਕੇ ਆਏ ਸੀਗੇ। ਚੱਲਦੇ ਹਾਂ ਇੱਥੋਂ, ਪਾਉਣੇ ਚਾਲੇ, ਬਣੇ ਰਹੋ ਸਫ਼ਰ ਦੇ ਨਾਲ ਤੇ ਮਿਲਦੇ ਹਾਂ ਜੀ। ਰਾਤ ਆਪਾਂ ਰੁਕੇ ਸੀਗੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ, ਜਿੱਥੇ ਆਪਾਂ ਨੂੰ ਫ੍ਰੀ ਦੇ ਵਿੱਚ ਕਮਰਾ ਮਿਲ ਗਿਆ ਸੀ। ਵੈਸੇ ਹਾਲ ਪੰਦਰਾਂ ਕੁ ਰੁਪਈਆਂ ਦੇ ਵਿੱਚ, ਵੀਹਾਂ ਦੇ ਵਿੱਚ ਮਿਲ ਜਾਂਦਾ ਇੱਥੇ। ਅੱਜ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਕੋਟਨ ਕੋਟ ਪ੍ਰਣਾਮ।
ਨਾਟਕ ਚੇਟਕ ਕੀਏ ਪੁਕਾਰ।
ਸਮਾਂ ਨੌ ਵਜੇ ਦਾ ਹੋ ਗਿਆ ਇਸ ਟਾਈਮ ਤੇ ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਚੱਲਦੇ ਹਾਂ ਅੱਗੇ, ਚਾਲੇ ਪਾਉਂਦੇ ਹਾਂ। ਜਾਣਾ ਹੈਗਾ ਆਪਾਂ ਹੁਣ ਆਰਮੀ ਸਟੋਰ ਤੇ, ਉੱਥੋਂ ਲੈਣਾ ਆਪਾਂ ਸਲੀਪਿੰਗ ਬੈਗ ਤੇ ਡਿਕੈਥਲੋਨ। ਵੈਸੇ ਮੈਨੂੰ ਲੱਗਦਾ ਸਾਢੇ ਦਸ ਗਿਆਰਾਂ ਵਜੇ ਖੁੱਲ੍ਹਦਾ ਜੀਰਕਪੁਰ ਵਾਲਾ। ਉੱਥੋਂ ਆਪਾਂ ਛੋਟਾ ਜਿਹਾ ਇੱਕ ਬੈਗ ਪੈਕ ਲੈਣਾ ਸੀਗਾ, ਉਹਦੇ ਵਿੱਚ ਸਮਾਨ ਨੋਰਮਲ ਪੈ ਜਾਂਦਾ। ਵੈਸੇ ਤਾਂ ਆਪਾਂ ਆਹ ਬੈਗ ਪਾਇਆ ਹੋਇਆ, ਪਰ ਥੋੜ੍ਹਾ ਜਿਹਾ ਅਨਸੇਫ ਹੋ ਜਾਂਦਾ ਇਹ, ਤੇ ਤਾਂ ਕਰਕੇ ਦੂਜਾ ਬੈਗ ਵਧੀਆ ਰਹਿੰਦਾ, ਉਹਦੇ ਵਿੱਚ ਛੋਟਾ ਮੋਟਾ ਸਮਾਨ ਬੰਦਾ ਪਾ ਲੈਂਦਾ। ਬਾਕੀ ਰੈਡੀ ਆਪਣਾ ਸਾਰਾ ਸਮਾਨ, ਗੱਡੀਆਂ ਐਨ ਤਿਆਰ ਬਰ ਤਿਆਰ ਨੇ। ਬਾਬੇ ਦਾ ਨਾਮ ਲੈ ਕੇ ਕਰਤੀ ਸਟਾਰਟ ਆਪਾਂ ਜਰਨੀ ਅੱਜ ਦੀ, ਤੀਜੇ ਦਿਨ ਦੀ। ਸਤਿਨਾਮ ਸ਼੍ਰੀ ਵਾਹਿਗੁਰੂ। ਚੰਡੀਗੜ੍ਹ ਦੇ ਵਿੱਚ ਜਿਹੜੇ ਹਿਸਾਬ ਨਾਲ ਬਣਿਆ ਸਾਈਕਲ ਦਾ ਟਰੈਕ, ਉਸ ਹਿਸਾਬ ਨਾਲ ਆਪਣੇ ਹਰੇਕ ਜਗ੍ਹਾ ਤੇ ਬਣਿਆ ਹੋਵੇ ਤਾਂ ਵਧੀਆ ਨਜ਼ਾਰਾ ਸਾਈਕਲਿੰਗ ਕਰਦਾ, ਸੇਫ ਹੋ ਕੇ ਬੰਦਾ, ਕੋਈ ਡਰ ਨਹੀਂ, ਨਹੀਂ ਤਾਂ ਡਰ ਹੀ ਲੱਗਦਾ ਰਹਿੰਦਾ। ਧਿਆਨ ਮਤਲਬ ਦੋ ਅੱਖਾਂ ਦੀ ਬਜਾਏ ਚਾਰ ਚਾਰ ਅੱਖਾਂ ਕਰਨੀਆਂ ਪੈਂਦੀਆਂ ਇੱਕ ਤਰੀਕੇ ਦੀਆਂ। ਐਂ ਹੋਵੇ ਟਰੈਕ ਤਾਂ ਪੂਰੀ ਐਨ ਵਧੀਆ ਗੱਲ ਆ। ਪਹੁੰਚ ਗਏ ਦੇਹਰਾਦੂਨ ਆਰਮੀ ਸਟੋਰ ਤੇ, ਇੱਥੇ ਸਲੀਪਿੰਗ ਬੈਗ ਲੈਣਾ ਆਪਾਂ। ਬਾਕੀ ਇੱਥੇ ਫੌਜੀਆਂ ਦਾ ਸਾਰਾ ਸਮਾਨ, ਬੈਗ ਬੂਗ, ਸਲੀਪਿੰਗ ਬੈਗ, ਜੈਕਟਾਂ, ਬੂਟ ਤੇ ਟੋਪੀਆਂ ਟਾਪੀਆਂ, ਸਾਰਾ ਕੁਛ, ਟੀ ਸ਼ਰਟਾਂ।
ਦੇਹਰਾਦੂਨ ਆਰਮੀ ਸਟੋਰ ਤੇ ਆਏ ਸੀਗੇ, ਬਾਈ ਕੋਲੋਂ ਲਿਆ ਸਲੀਪਿੰਗ ਬੈਗ। ਹਾਂਜੀ ਬਾਈ ਜੀ, ਕਿੱਦਾਂ ਜੀ?
ਬਹੁਤ ਵਧੀਆ ਭਾਜੀ, ਤੁਹਾਡੇ ਨਾਲ ਤਾਂ ਐਕਸਪੀਰੀਅੰਸ ਸਾਡਾ ਹਮੇਸ਼ਾ ਹੀ ਵਧੀਆ ਰਹਿੰਦਾ। ਅਸੀਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵਧੀਆ ਤੁਹਾਨੂੰ ਸਮਾਨ ਦਈਏ ਅਤੇ ਤੁਹਾਡੇ ਕਿਸੇ ਤਰੀਕੇ ਵੀ ਹੈਲਪ ਕਰ ਸਕੀਏ। ਕੋਈ ਵੀ ਸਾਨੂੰ ਮੇਰੇ ਨਾਲ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਨੰਬਰ ਹੈ ਸਾਡਾ eight nine five zero three one three two double five.
ਠੀਕ ਹੈ ਜੀ। ਤੇ ਜੇ ਮਤਲਬ ਆਪਾਂ ਘਰੇ ਮੰਗਵਾਉਣਾ ਹੋਵੇ, ਭੇਜ ਦਿੰਦੇ ਤੁਸੀਂ?
ਆਲ ਇੰਡੀਆ ਸ਼ਿਪਿੰਗ ਕਰਦੇ ਹਾਂ ਸਰ, ਕਿਤੇ ਵੀ ਮੰਗਵਾ ਸਕਦੇ ਨਹੀਂ, ਕੋਰੀਅਰ ਸਾਡੇ ਫ੍ਰੀ ਹੈ ਬਿਲਕੁਲ।
ਠੀਕ ਹੈ ਬਾਈ, ਤੇ ਉਹਦੇ ਐਕਸਟਰਾ ਚਾਰਜ? ਠੀਕ ਹੈ ਬਾਈ, ਚਲੋ ਕੋਈ ਨਾ, ਵਧੀਆ ਲੱਗਾ ਤੁਹਾਡਾ।
ਓਕੇ ਭਾਜੀ, best of luck for your journey.
ਠੀਕ ਹੈ, ਠੀਕ ਹੈ ਬਾਈ, ਧੰਨਵਾਦ, ਮਿਲਦੇ ਆ ਫਿਰ। ਸਮਾਂ ਹੋ ਗਿਆ ਪੌਣੇ ਬਾਰਾਂ ਦਾ ਤੇ ਆਪਾਂ ਵੀਹ ਕਿਲੋਮੀਟਰ ਚੱਲ ਕੇ ਪਹੁੰਚ ਗਏ ਸੀਗੇ ਡਿਕੈਥਲੋਨ। ਬੈਗ ਤਾਂ ਨਹੀਂ ਜਮ੍ਹਾਂ ਕਰਾਉਣਾ ਜੀ? ਨਹੀਂ ਨਹੀਂ। ਬਾਕੀ ਬਈ ਫੇਰ ਆ ਗਏ ਉੱਥੇ ਟੈਂਟ ਟੁੰਟ ਤੇ ਹੋਰ ਸਾਜੋ ਸਮਾਨ, ਬੋਤਲਾਂ ਤਾਂ ਇੱਧਰ ਬੂਟ ਆ ਗਏ। ਇਹੋ ਜੀ ਕਹਿੰਦਾ ਸੀ ਮੈਂ। ਟੈਕਟਾਂ ਇਹਦੇ ਨਾਲ ਹੂੰ ਇੱਕ ਹੈਗਾ ਤਿੰਨ ਕੁ ਸੌ ਦਾ, ਇਹ ਲੈਨੇ ਆਪਾਂ, ਇਹ ਚ ਪਾਵਰ ਬੈਂਕ ਵਗੈਰਾ ਪਾ ਲਿਆ ਕਰਾਂਗੇ। ਬਾਕੀ ਇੱਧਰ ਹੋਰ ਬੈਗ ਬੂਗ ਨੇ, ਅਸੈਸਰੀ ਸਾਰੀ, ਜਿੰਦੇ ਜੁੰਦੇ। ਬੈਗ ਆ ਗਈ, ਸਲੀਪਿੰਗ ਬੈਗ ਇਹ ਹੈਗਾ ਵਾ, ਆ ਵੀ ਸਲੀਪਿੰਗ ਬੈਗ ਹੀ ਆ। ਹਾਂ, ਨਾਰਮਲ ਇਹ ਹੈਗਾ ਵਾ ਵੀਹ ਡਿਗਰੀ ਤੱਕ ਨੌ ਸੌ ਨੜਿਨਵੇਂ ਤੱਕਰ ਦਾ, ਪੰਦਰਾਂ ਡਿਗਰੀ ਸੋਲਾਂ ਸੌ। ਬਾਕੀ ਆਹ ਆ ਗਏ ਫੁੱਟ ਪੰਪ, ਇਹ ਪਤਾ ਨਹੀਂ ਕੀ ਹੁੰਦਾ ਆਪਾਂ ਨੂੰ। ਕੁਰਸੀਆਂ, ਮੇਜ਼। ਇੱਕ ਬੈਗ ਤੇ ਜੈਕਟ ਲੈ ਲਈ ਹੈ, ਬਿੱਲ ਬਣ ਗਿਆ ਆਪਣਾ ਅੱਠ ਸੌ ਤੇ ਅਠਾਨਵੇਂ। ਚੱਲਦੇ ਆ ਹੁਣ ਸਮਾਨ ਸਮੂਨ ਪਾ ਕੇ ਬੈਗ ਦੇ ਵਿੱਚ ਅੱਗੇ। ਟਾਈਮ ਡੇਢ ਕੁ ਵਜੇ ਦਾ ਹੋ ਗਿਆ ਤੇ ਆਪਾਂ ਤੀਹ ਕਿਲੋਮੀਟਰ ਸਫ਼ਰ ਕੱਢਿਆ। ਜੀਰਕਪੁਰ ਰੁਕੇ ਸੀਗੇ ਡਿਕੈਥਲੋਨ। ਅੱਜ ਰੋਟੀ ਇੱਕ ਵਾਰੀ ਖਾਧੀ ਸੀਗੀ ਤੇ ਉਹ ਹੋ ਗਈ એનર્ਜੀ ਵੇਸਟ। ਹੁਣ ਗੋਡੇ ਐਨ ਚੀਕੂ ਚੀਕੂ ਕਰੀ ਜਾਂਦੇ ਆ, ਭਾਲਦੇ ਆ ਕੁਝ ਵੀ ਖਾਣ ਵਾਸਤੇ। ਇੱਕ ਇੱਕ ਖਜੂਰ ਵਾਲੀ ਪਿੰਨੀ ਖਾ ਲਈ ਸੀ, ਬਾਈ ਲੈ ਕੇ ਆਇਆ ਸੀਗਾ, ਤੇ ਬਾਅਦ ਚੋਂ ਪੰਜੀਰੀ। ਹੁਣ ਚੱਲਦੇ ਆ ਅੱਗੇ। ਵੈਸੇ ਇਹਦੇ ਨਾਲ ਬਣਿਆ ਕੁਝ ਨਹੀਂਗਾ ਕਿਉਂਕਿ ਜ਼ਿਆਦਾ ਮਿੱਠਾ ਖਾਧਾ ਨਹੀਂ ਜਾਂਦਾ। ਅੱਗੇ ਚੱਲ ਕੇ ਦੇਖਦੇ ਆ, ਕੁਝ ਹੋਰ ਖਾਂਦੇ ਆ। ਤੇ ਅੱਜ ਮੈਨੂੰ ਲੱਗਦਾ ਹੋਰ ਵੀਹ ਕਿਲੋਮੀਟਰ ਸਫ਼ਰ ਨਿਕਲੂ ਹਨਾ।
ਦੇਖਦੇ ਆ ਕਿਤੇ ਰਸਤੇ ਦੇ ਵਿੱਚ ਕੋਈ ਟਿਕਾਣਾ, ਹਜੇ ਤੱਕ ਕੋਈ ਟਿਕਾਣੇ ਦਾ ਫਾਈਨਲ ਹੈ ਨਹੀਂਗਾ, ਤੇ ਬਾਕੀ ਰੱਬ ਆਪੇ ਟਿਕਾਣੇ ਕਰਨ ਵਾਲਾ ਬੈਠਾ।
ਰੇੜੀਆਂ ਵਗੈਰਾ ਵੀ ਕਰਦੇ।
ਹੂੰ, ਬਾਕੀ ਜਿਹੜੀ ਵੀਡੀਓ ਹੈਗੀ ਆ ਕੱਲ ਵਲੌਗ, ਉਹਨੂੰ ਐਡਿਟ ਕਰਕੇ ਉਹਦਾ ਸੈਟਿੰਗ ਬੈਟਿੰਗ, ਬਾਕੀ ਨੈਟਵਰਕ ਦਾ ਕੋਈ ਪਤਾ ਨਹੀਂ ਹੈਗਾ ਕੀ ਹਿਸਾਬ ਕਿਤਾਬ ਹੋਊਗਾ ਉੱਥੇ। ਤੇ ਆਪਾਂ ਬੈਠੇ ਹੈਗੇ ਆ ਜੀਰਕਪੁਰ ਚੰਡੀਗੜ੍ਹ ਸ਼ਿਮਲਾ ਰੋਡ ਹੈ ਨਾ,
ਜੀਰਕਪੁਰ ਤੋਂ ਸ਼ਿਮਲਾ ਰੋਡ।
ਜੀਰਕਪੁਰ ਤੋਂ ਸ਼ਿਮਲਾ ਰੋਡ, ਇੱਥੇ ਜੇ ਬੈਠੇ ਸੀ ਆਪਾਂ ਛਾਂ ਜੀ ਵੇਖ ਕੇ ਸਾਈਕਲ ਲਾ ਕੇ ਇੱਧਰ ਸਾਈਡ ਤੇ ਬੈਠ ਗਿਆ। ਰੋਡ ਚੱਲਦਾ ਬਹੁਤ ਸੀ, ਪੁਲ ਤੋਂ ਥੱਲੇ ਐਗਜ਼ਿਟ ਲੈ ਕੇ ਆ ਗਏ ਸੀ ਇੱਧਰ। ਚੱਲਦੇ ਆ ਹੁਣ, ਦੇਖਦੇ ਆ ਹਿਸਾਬ ਕਿਤਾਬ। ਹੋ ਗਿਆ ਸਵਾ ਕੁ ਦੋ ਦਾ ਤੇ ਚੱਲਦੇ ਆ ਇੱਥੋਂ। ਦੋ ਦੋ ਪਰੌਂਠੇ ਖਾ ਲਏ, ਚਾਹ ਪੀ ਲਈ ਤੇ ਹੁਣ ਜਾਨ ਜੀ ਪਈ ਆ ਭੋਰਾ ਵਿੱਚ। ਚੱਲਦੇ ਆ ਹੁਣ, ਦੇਖਦੇ ਆ ਵੀ ਕਿੱਥੇ ਟਿਕਾਣਾ ਬਣਦਾ ਅੱਜ। ਸਾਹਮਣੇ ਸ਼ਿਮਲਾ ਬੋਰਡ ਆ ਗਿਆ ਬਈ ਸ਼ਿਮਲੇ ਦਾ। ਬੋਰਡ ਹੀ ਸੌਖਾ, ਆਉਣਾ ਤਾਂ ਔਖਾ ਹੀ ਆ, ਕਿਉਂਕਿ ਮੱਥਾ ਲੱਗਣਾ ਗਾਂਹ ਜਾ ਕੇ ਪਹਾੜੀਆਂ ਦੇ ਨਾਲ। ਵੇਹਣੇ ਆ ਜੀ ਅੱਜ ਕਿੱਥੇ ਜੇ ਬਣਦਾ ਟਿਕਾਣਾ। ਰੋਟੀ ਦਿਖਾਉਣ ਦਿਖਾਉਣ ਦਾ ਟਾਈਮ ਅੱਜ ਲੱਗਿਆ ਨਹੀਂਗਾ, ਕੋਈ ਸ਼ਾਰਟ ਸ਼ੂਟ ਨਹੀਂ, ਕਿਉਂਕਿ ਭੁੱਖ ਹੀ ਇੰਨੀ ਲੱਗੀ ਸੀ ਕਿ ਦਵਾ ਦਵ ਪੈ ਗਏ, ਟੁੱਟ ਗਏ ਰੋਟੀਆਂ ਨੂੰ। ਸਮਾਂ ਹੋ ਗਿਆ ਚਾਰ ਵਜੇ ਦਾ, ਆਪਾਂ ਆਏ ਆ ਛਿਆਲੀ ਕਿਲੋਮੀਟਰ, ਸ਼ਿਮਲਾ ਅੱਸੀ ਤੇ ਸੋਲਨ ਬਿਆਲੀ। ਦੇਖਦੇ ਹਾਂ ਅੱਜ ਕਿੱਥੇ ਸਟਾਪ ਲੱਗਦਾ, ਬਣਾਉਣੇ ਆ ਕੋਈ ਟਿਕਾਣਾ। ਬਾਕੀ ਪਹਾੜਾਂ ਦੀ ਫਿੱਕੀ ਫਿੱਕੀ ਝਲਕ ਦਿਖਣੀ ਸ਼ੁਰੂ ਹੋ ਗਈ, ਪੋਲਿਊਸ਼ਨ ਕਰਕੇ ਥੋੜ੍ਹੇ ਘੱਟ ਦਿਖਦੇ ਆ। ਬਾਕੀ ਦਿਖਾਉਣੇ ਅੱਗੇ ਚੱਲ ਕੇ ਤੁਹਾਨੂੰ। ਟਾਈਮ ਹੋ ਗਿਆ ਚਾਰ ਵੱਜ ਕੇ ਵੀਹ ਮਿੰਟ ਦਾ। ਆਪਾਂ ਅੱਜ ਅੜਤਾਲੀ ਕਿਲੋਮੀਟਰ ਸਫ਼ਰ ਤੈਅ ਕੀਤਾ ਬਸ। ਪੈਡਲਿੰਗ ਆਪਣੀ ਰਹੀ ਚਾਰ ਘੰਟੇ ਵੀਹ ਕੁ ਮਿੰਟ ਤੇ ਅੱਜ ਐਲਟੀਟਿਊਡ ਜ਼ਿਆਦਾ ਸੀ, ਚੜ੍ਹਾਈਆਂ ਜ਼ਿਆਦਾ ਹੋਣ ਕਰਕੇ ਗੋਡਿਆਂ ਦੀ ਚੀਕੂ ਚੀਕੂ ਹੋਣ ਲੱਗ ਗਈ। ਤੇ ਬਾਕੀ ਆਪਣਾ ਟਿਕਾਣਾ ਅੱਜ ਦਾ ਹੋ ਗਿਆ ਬਿਟਨਾ ਪਿੰਡ ਆ ਕਾਲਕਾ ਜ਼ਿਲ੍ਹੇ ਦੇ ਵਿੱਚ, ਆਪਣੀ ਮੰਦਿਰ ਦੇ ਵਿੱਚ ਰਿਹਾਇਸ਼ ਆ। ਵਧੀਆ ਸਾਹਮਣੇ ਸ਼ੈੱਡ ਪਾਇਆ ਹੋਇਆ, ਸ਼ੈੱਡ ਦੇ ਥੱਲੇ ਆਪਾਂ ਸਾਹਮਣੇ ਸਾਈਕਲ ਖੜੇ ਕਰ ਦਿੱਤੇ ਆ, ਬਾਈ ਗੈਰੀ ਖੜਾ, ਤੇ ਇੱਥੇ ਅੱਜ ਟੈਂਟ ਲਾ ਕੇ ਰਿਹਾਇਸ਼ ਕਰਾਂਗੇ। ਬਾਕੀ ਵਧੀਆ ਚੱਲ ਰਿਹਾ ਸਾਰਾ ਕੁਝ। ਆਪਣਾ ਤਿੰਨ ਦਿਨਾਂ ਦੇ ਵਿੱਚ ਇੱਕ ਸੌ ਅੱਸੀ ਰੁਪਈਏ ਖਰਚਾ ਆਇਆ ਸਾਰਾ, ਦੋ ਦਿਨਾਂ ਦਾ, ਦੋ ਜਣਿਆਂ ਦਾ ਮਤਲਬ। ਤੇ ਵਧੀਆ ਮਤਲਬ ਬਾਕੀ ਜੇ ਆਪਾਂ ਘਰੋਂ ਚੱਲ ਗਏ ਟਿਕਾਣੇ ਆਪੇ ਬਣ ਜਾਂਦੇ ਆ, ਵੀ ਜ਼ਿਆਦਾ ਆਪਾਂ ਜੇ ਸੋਚਣ ਲੱਗ ਜੀ ਵੀ ਟਿਕਾਣਾ ਕਿਵੇਂ ਬਣੂ। ਅੱਜ ਦੇ ਟਿਕਾਣੇ ਦਾ ਸਾਨੂੰ ਕੁਝ ਨਹੀਂ ਸੀ ਪਤਾ। ਪਿੱਛੇ ਆਈ ਜਾਂਦੇ ਖੜੇ ਪਾਣੀ ਪੀਣ ਵਾਸਤੇ, ਸਾਹਮਣੇ ਮੰਦਿਰ ਦਿਖਿਆ, ਚਲੋ ਸੋਚਿਆ ਪੁੱਛੀਏ। ਅੰਕਲ ਸੀ, ਉਹਨਾਂ ਦੀ ਦੁਕਾਨ ਸੀ ਇੱਥੇ ਗੇਟ ਗਰਿੱਲਾਂ ਦੀ। ਉਹ ਆਂਦੇ ਵੀ ਚਲੋ ਤੁਹਾਨੂੰ ਪੁੱਛ ਕੇ ਦਿੰਦੇ ਆ। ਉਹ ਕਹਿੰਦੇ ਚਲੋ ਕੋਈ ਚੱਕਰ ਨਹੀਂਗਾ, ਤੁਸੀਂ ਆਪਦਾ ਲਾਓ ਜੋ ਵੀ ਟੈਂਟ ਟੁੰਟ ਲਾਉਣਾ। ਆਪਣਾ ਹੱਲ ਹੋ ਗਿਆ। ਪਾਣੀ ਤਾਂ ਨਹੀਂ ਹੈਗਾ, ਬਾਥਰੂਮ ਹੈਗੇ, ਨਹਾ ਧੋ ਲਵਾਂਗੇ। ਖਾਣ ਪੀਣ ਵਾਸਤੇ ਦੇਖ ਲਾਂਗੇ, ਸੇਬ ਸੂਬ ਹੈਗੇ ਉਹ ਖਾ ਲਾਂਗੇ, ਤੇ ਨਹੀਂ ਜੇ ਰੋਟੀ ਪਾਣੀ ਦਾ ਹੋਇਆ ਕੋਈ ਇੰਤਜ਼ਾਮ ਕਰ ਲਾਂਗੇ। ਬਾਕੀ ਬਣੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ। ਇੱਥੋਂ ਸ਼ਿਮਲਾ ਰਹਿ ਗਿਆ ਵਾ।
ਪਝੱਤਰ ਕਿਲੋਮੀਟਰ। ਹੋ ਸਕਦਾ ਕੱਲ੍ਹ ਨੂੰ ਪਹੁੰਚ ਗਏ ਤੇ ਹੋ ਸਕਦਾ ਪਰਸੋਂ ਪਹੁੰਚ ਗਏ ਆਪਾਂ, ਕਿਉਂਕਿ ਅੱਗੇ ਦੀ ਅੱਗੇ ਚੜ੍ਹਾਈਆਂ ਵਧੀ ਜਾਣੀਆਂ। ਤੇ ਬਾਕੀ ਚੈਨਲ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ। ਪਹਿਲੀਆਂ ਜੀ ਆਪਦੇ ਯਾਰਾਂ ਮਿੱਤਰਾਂ ਦੋਸਤਾਂ ਨੂੰ ਭੇਜ ਦਿਆ ਕਰੋ, ਬਾਅਦ ਦੇ ਵਿੱਚ ਬੰਦਾ ਕਈ ਵਾਰੀ ਭੁੱਲ ਜਾਂਦਾ। ਤੇ ਜ਼ਰੂਰ ਤੁਹਾਨੂੰ ਸੋਹਣੇ ਸੋਹਣੇ ਸਫ਼ਰ ਦਿਖਾਉਂਦੇ ਰਵਾਂਗੇ, ਪਹਾੜਾਂ ਦੀ ਸੈਰ ਕਰਾਵਾਂਗੇ, ਬਣੇ ਰਹੋ। ਫਿਰ ਪਹਾੜ ਇੱਥੋਂ ਤਾਂ ਅੱਜ ਦਿਖਦੇ ਆ ਥੋੜੇ ਧੁੰਦਲੇ ਜੇ, ਕਿਉਂਕਿ ਪ੍ਰਦੂਸ਼ਣ ਜ਼ਿਆਦਾ ਹੋਣ ਕਰਕੇ। ਤੇ ਸਾਹਮਣੇ ਇਧਰ ਮੰਦਿਰ ਆ ਗਿਆ। ਲਓ ਜੀ,
ਅੱਜ ਸ਼ੈੱਡ ਥੱਲੇ ਟੈਂਟ ਲਾ ਕੇ ਰਵਾਂਗੇ ਤੇ ਪਹਿਲਾ ਐਕਸਪੀਰੀਅੰਸ ਆ। ਬਾਕੀ ਠੰਡ ਠੁੰਡ ਤੋਂ ਆਪਾਂ ਸਲੀਪਿੰਗ ਬੈਗ ਲੈ ਲਿਆ ਸੀਗਾ, ਲੋੜ ਪਈ ਤਾਂ ਖੋਲ੍ਹ ਕੇ ਲੈ ਲਾਂਗੇ। ਉਹ ਸਮਾਨ ਜਿਹੜਾ ਸਾਰਾ ਵਿੱਚ ਰੱਖ ਕੇ ਸੇਫ ਹੋ ਜਾਊਗਾ। ਸਾਈਕਲ ਜਿੰਦੇ ਲਾ ਦਾਂਗੇ ਆਪਾਂ ਨਾਲ ਖੜਾ ਕੇ ਥੰਮ ਦੇ। ਅਤੇ ਬਾਕੀ ਰਹਿ ਗਈ ਗੱਲ ਰੋਟੀ ਦੀ, ਉਹ ਨੇੜੇ ਢਾਬਾ ਢੁੱਬਾ ਦੇਖ ਕੇ ਆਪਾਂ ਕਰ ਲਾਂਗੇ ਅਰੇਂਜਮੈਂਟ, ਨਹੀਂ ਤਾਂ ਫਿਰ ਖਾਣ ਪੀਣ ਵਾਸਤੇ ਮਾੜਾ ਮੋਟਾ ਕੋਲੇ ਹੈਗਾ, ਉਹ ਖਾ ਖੂ ਕੇ ਡੰਗ ਸਾਰਾਂਗੇ। ਅਤੇ ਕੱਲ੍ਹ ਨੂੰ ਇੱਥੋਂ ਦੇਖਾਂਗੇ ਵੀ ਕਿੱਥੋਂ ਤੀਕਰ ਪਹੁੰਚਿਆ ਜਾਂਦਾ। ਬਾਕੀ ਸਫ਼ਰ ਹੈਗਾ ਕਰੜਾ, ਅਤੇ ਬਣੇ ਰਹੋ ਨਾਲ ਤੁਸੀਂ ਵੀ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਟਾਈਮ ਅੱਠ ਵੱਜ ਚੁੱਕੇ ਆ, ਆਪਾਂ ਰੋਟੀ ਪਾਣੀ ਛਕ ਆਏ ਸੀਗੇ, ਹੁਣ ਸੌਂਦੇ ਆ। ਟੈਂਟ ਲਾਇਆ ਸੀਗਾ, ਸਮਾਨ ਸਮੂਨ ਟੈਂਟ ਦੇ ਵਿੱਚ ਸਾਰਾ ਰੱਖਤਾ ਸੈੱਟ ਬੈਟ ਕਰਕੇ। ਤੇ ਸਲੀਪਿੰਗ ਬੈਗ ਲੈ ਲਿਆ ਸੀ, ਵੈਸੇ ਮੈਨੂੰ ਲੱਗਾ ਗਰਮੀ ਆਊਗੀ ਤੇ ਆਪਾਂ ਆਪਣੀ ਲੋਈ ਕੱਢ ਲਈ। ਇੱਧਰ ਬਾਈ ਨੇ ਬੈਗ ਲੈ ਕੇ ਆ ਤਾਂ ਲਿਆ ਸਾਰਾ ਕੁਝ। ਤੇ ਸੌਂਦੇ। ਅੱਜ ਦਾ ਦਿਨ ਬਹੁਤ ਵਧੀਆ ਰਿਹਾ ਇੱਦਾਂ, ਬਸ ਸਫ਼ਰ ਪੰਜਾਹ ਕਿਲੋਮੀਟਰ ਦਾ ਨਿਕਲਿਆ। ਕੱਲ੍ਹ ਨੂੰ ਦੇਖਦੇ ਹਾਂ, ਇੱਥੋਂ ਚਾਲੇ ਪਾਵਾਂਗੇ। ਅੱਜ ਆਪਾਂ ਮੰਦਿਰ ਦੇ ਵਿੱਚ ਰੁਕੇ ਹਾਂ ਤੇ ਦੇਖਦੇ ਹਾਂ ਹਿਸਾਬ ਕਿਤਾਬ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ, ਰੱਬ ਰਾਖਾ, ਸਤਿ ਸ਼੍ਰੀ ਅਕਾਲ।